ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਚਾਰ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਇੱਕ ਤਾਜੀ ਸੂਈ ਜਰਸੀ ਕ੍ਰਾਸ ਚਾਹੇ ਸਾਹੀਵਾਲ ਕ੍ਰਾਸ, ਜਿਹੜੀ ਮਰਜ਼ੀ ਨਸਲ ਮੰਨ ਲਿਓ, ਇਸ ਤਾਜੀ ਸੂਈ ਸਵਾਈ ਹੈ ਬਿਲਕੁਲ ਪੰਜ ਦਸ ਮਿੰਟਾਂ ਸੂਈ ਨੂੰ। ਇਹ ਬੈੜ ਦੀ ਵੀਡੀਓ ਸਾਂਝੀ ਕਰਨੇ ਬਾਈ ਨੇ ਇਹ ਬੈੜ ਸੇਲ ਕਰਨੀ ਆ। ਮੁੱਲ ਬਿਲਕੁਲ ਛੋਟਾ ਰਹਿਣਾ ਹੈ, ਹੋਣਾ ਵੀਡੀਓ ਦੇ ਵਿੱਚ ਹੈ ਤੇ ਬਾਕੀ ਬਾਈ ਨਾਲ ਗੱਲਬਾਤ ਕਰ ਲਾਂਗੇ ਤੇ ਤਸੱਲੀ ਜਿਹੜਾ ਮਾਲ ਖਰੀਦੂ ਆਪ ਖੁਦ ਕਰ ਲੂਗਾ। ਤੇ ਬਾਕੀ ਨਾਲ ਦੀ ਨਾਲ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਆ ਕਰੋ ਤੇ ਬਾਕੀ ਆਪਾਂ ਕਰਾਂਗੇ ਬਾਈ ਨਾਲ ਗੱਲਬਾਤ। ਪੂਰੀ ਵੀਡੀਓ ਦੇਖ ਕੇ ਗੌਰ ਨਾਲ ਫੇਰ ਜਿਹੜਾ ਤੁਸੀਂ ਮਾਲਕ ਨਾਲ ਕਰਨਾ ਸੰਪਰਕ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਲੱਖਾ ਜੀ, ਹੋਰ ਵੀਰੇ ਕੀ ਹਾਲ ਆ?
ਠੀਕ ਠੀਕ ਠਾਕ, ਤੁਸੀਂ ਸੁਣਾਓ ਜੀ?
ਬਹੁਤ ਵਧੀਆ ਵੀਰੇ ਲੱਖੇ, ਹੋਰ ਸੁਣਾਓ ਪਰਿਵਾਰ ਠੀਕ ਆ?
ਕਿਵੇਂ ਰੋਕਤਾ ਸੀ ਕੰਮ ਆਹ ਸੀਜ਼ਨ ਜੇ ਕਰਕੇ?
ਹਾਂ, ਇੱਕ ਤਾਂ ਚਾਰ ਚੂਰੀਆ ਪਾ ਕੇ ਹਟਿਆ ਲੱਖੇ ਵੀਰੇ, ਇੱਕ ਨਾ ਥੋੜਾ ਗਾਹਕ ਆ ਜਿਹੜਾ ਜ਼ਿਆਦਾਤਰ ਗਾਹਕ ਝੋਨੇ ਦਾ ਤੇ ਇਹਦਾ ਮੱਕੀ 'ਚ ਉਲਝਿਆ ਪਿਆ ਗਾ।
ਹਾਂ, ਉਲਝਾ ਵਾ ਹੈ ਨਹੀਂ ਸੀਗਾ, ਹੁਣ ਚਲਾ ਦੁਬਾਰਾ ਚਲਾਇਆ ਹੁਣ।
ਹਾਂ ਕੰਮ, ਹਾਂ ਹੁਣ ਕੰਮ ਨਿਕਲੂਗਾ ਫਿਰ ਆਇਆ ਬਾਹਲਾ ਵੀ ਅਗਲਾ ਬਾਹਲੀਆਂ ਵੀਡੀਓ ਪਾਉਣ ਨਾਲ ਨਹੀਂ ਕੋਈ ਉਹ ਹੁੰਦਾ ਹਨਾ, ਕੰਮ ਦੇ ਹਿਸਾਬ ਨਾਲ ਆਪਾਂ ਲੋਕਾਂ ਦੇ ਹਿਸਾਬ ਨਾਲ ਹੀ ਚੱਲਣਾ ਵੀਰੇ।
ਹਾਂ ਬਾਈ, ਸਹੀ ਆ ਸਹੀ ਆ। ਐਡਰੈਸ ਬੋਲ ਦਈਏ।
ਐਡਰੈਸ ਵੀਰੇ ਮੇਰਾ ਨਾਮ ਰਾਜਵਿੰਦਰ ਖਾਨ ਆ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਆਪਾਂ ਨੂੰ ਫੂਲ ਪੈ ਜਾਂਦੀ ਹੈ ਵੀਰੇ।
ਹਾਂਜੀ ਠੀਕ ਹੈ ਜੀ। ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਉਨੱਤੀ ਬਾਈ ਤਿੰਨ ਸੌ ਚਾਰ, ਅਠਾਨਵੇਂ ਸੱਤ ਸੌ ਉਨੱਤੀ ਬਾਈ ਤਿੰਨ ਸੌ ਚਾਰ ਵੀਰੇ।
ਹਾਂਜੀ ਠੀਕ ਹੈ। ਕਿੰਨਾ ਸਮਾਂ ਹੋ ਗਿਆ ਸੂਈ ਨੂੰ?
ਇਹਨੂੰ ਬਸ ਸੂਈ ਨੂੰ ਵੀਰੇ ਲੱਖੇ, ਜੇ ਤੁਹਾਨੂੰ ਮੈਂ ਫੋਨ ਲਾਇਆਗਾ ਤੁਸੀਂ ਬਸ ਮੇਰੇ ਹਿਸਾਬ ਨਾਲ ਮੇਰੇ ਪਿੰਡ ਚ ਐਂਟਰ ਹੋ ਗਏ ਹੋਵੋਗੇ।
ਹੂੰ ਹਾਂ, ਬਸ ਮੈਂ ਦਸ ਪੰਦਰਾਂ ਮਿੰਟ ਹੀ ਮਸਾਂ ਹੀ ਹੋਇਆ ਗੇ।
ਹਾਂ ਮਾਸਕ ਤਾਂ ਹੁਣੇ ਤੇ ਆਏ ਤੋਂ ਫੁੱਟੀ ਹੈਗੀ, ਮਗਰ ਦੇਖਦੇ ਆ, ਮੈਂ ਤਾਂ ਇਹ ਦੇਖਿਆ ਵੀ ਨਹੀਂ।
ਹਾਂ, ਬੱਚਾ ਮਤਲਬ ਬੱਚਾ ਦਿੱਤਾ ਨਾ, ਬੱਚਾ ਆਇਆ ਮੁੰਡਾ ਕਹਿੰਦਾ ਸੀਗਾ ਬੱਚਾ ਹੀ ਆ।
ਬੱਚਾ ਜੀ, ਹਾਂਜੀ ਹਾਂਜੀ।
ਤੇ ਸੂਆ ਕਿਹੜਾ ਸੂਈ ਹੈ?
ਇਹ ਲੱਖਾ ਵੀਰ ਜੀ ਪਿਓਰ ਦੂਜਾ ਸੂਆ ਸੂਈ ਆ, ਇਹ ਮੰਨ ਕੇ ਚੱਲੋ ਆਪਣੇ ਪਿੰਡ ਦੀ ਗਾਂ ਗਈ, ਇਹ ਕੋਈ ਬਾਹਰੋਂ ਨਹੀਂ ਲਈ ਵੀ, ਮੰਨ ਕੇ ਚਲੋ ਚੌਦਾਂ ਕਿਲੋ ਨੇ ਦੁੱਧ ਦਿੱਤਾ ਲੱਖੇ ਵੀਰੇ, ਤੇਰਾਂ ਚੌਦਾਂ ਕਿਲੋ, ਤੇਰਾਂ ਚੌਦਾਂ ਕਿਲੋ ਮੰਨ ਕੇ ਲੈ ਕੇ ਜਾਵੇ।
ਠੀਕ ਹੈ। ਹੂੰ ਠੀਕ ਹੈ ਠੀਕ ਹੈ ਜੀ। ਹੁਣ ਵੀ ਤੇਰਾਂ ਚੌਦਾਂ ਮੰਨ ਕੇ ਕੋਈ ਲੈ ਜਾ ਸਕਦਾ। ਠੀਕ ਹੈ,
ਸੀਲ ਠੰਡੀ ਦੀ ਗਰੰਟੀ ਉੱਤੋਂ ਵਾਲੇ ਨੇ ਆਪ ਚੈੱਕ ਕਰਨੀ ਆ, ਭੂਰ ਸ਼ਰਲਾ ਉਹਦੀ ਗਰੰਟੀ ਹੋਊਗੀ, ਲੱਤ ਦੀ ਗਰੰਟੀ ਹੋਊ, ਜਿਹੜੀ ਮੇਨ ਚੀਜ਼ ਆ।
ਉੱਤੋਂ ਆਪ ਚੈੱਕ ਕਰਨੀ ਹੈਗੀ, ਉਹਦੀ ਗਰੰਟੀ ਹੋਊ। ਠੀਕ ਹੈ। ਲੈ ਕੇ ਪਹਿਲਾਂ ਤਾਂ ਤੋੜ ਕੇ ਦਿਖਾ ਦੇ, ਪਹਿਲਾਂ ਤਾਂ ਗੇੜਾ ਕਢਾ ਦੇ, ਫਿਰ ਆਪਾਂ ਧਾਰਾਂ ਮਾਰ ਦਾਂਗੇ, ਫੇਰ ਕਰਾਂਗੇ ਆਪਾਂ ਇਹਦਾ ਰੇਟ ਨਾਲ ਦੀ ਨਾਲ।
ਪਹਿਲਾਂ ਤੋੜ ਕੇ ਦਿਖਾਈਏ। ਹਾਂ ਹਾਂ ਹਾਂਜੀ ਹਾਂਜੀ, ਇੱਧਰ ਨੂੰ ਤੁਰਾਂ ਵੀਰੇ।
ਥੋੜਾ ਸਾ ਸੂਈ ਕਰਕੇ ਤੁਹਾਨੂੰ ਜੀ। ਹਾਂ, ਇਧਰ ਤੋਰ ਜਿੱਧਰ ਮਰਜੀ, ਕਿਹੜਾ ਖਿੱਚੂ ਬੱਚੇ ਦਾ ਕਰਕੇ ਇਹ।
ਹਾਂ ਹਾਂ ਹਾਂ, ਬੱਚੇ ਦਾ ਫਿਰ ਕਰੂ ਨਾ
ਹਾਂ ਲੈ ਦੇਖ ਕਿਸੇ ਛੋਟੇ ਪਰਿਵਾਰ ਨੇ ਮਤਲਬ ਘਰੇ ਗੁਜ਼ਾਰਾ ਕਰਨਾ ਹੈ, ਉਹਨਾਂ ਵਾਸਤੇ ਬਹਿ ਠੀਕ ਰਹੂਗਾ। ਥੋੜਾ ਜਿਹਾ ਤਾਜ਼ਾ ਮਤਲਬ ਸੂਆ ਹੁਣੀ ਪਿਆ।
ਸੋ ਜਿਹੜਾ ਦਾ ਬੰਦਾ ਲੱਖੇ ਵੀਰੇ ਸਾਹਮਣੇ ਹੁਣ ਵਿੱਚ ਬੋਲਣਗੇ ਵੀ ਯਾਰ ਬਾਹਰ ਕੀ ਤਾਂ ਹੈਗੀ, ਹੁਣ ਆਪਾਂ ਨੂੰ ਪਤਾ ਜਾਪੇ 'ਚ ਹੈ ਹੈ ਵੀ ਪੰਜਾਹ ਚਾਲੀ ਕਿਲੋ ਦਾ ਬੱਚਾ ਬਾਹਰ ਆ ਗਿਆ, ਤੀਹ ਤੀਹ ਚਾਲੀ ਕਿਲੋ ਪਾਣੀ ਬਾਹਰ ਆ ਗਿਆ, ਸਾਰਾ ਸਰੀਰ।
ਹਾਂ, ਜਾਪੇ ਜਾਂ ਜਾਪੇ ਦਾ ਤੁਹਾਨੂੰ ਪਤਾ ਹੀ। ਹਾਂ, ਸਰੀਰ ਸਾਰਾ ਉਹ ਹੋ ਜਾਂਦਾ ਨਾ, ਟੁੱਟ ਜਾਂਦਾ ਵਿਚਾਰਾ।
ਹਾਂ ਇਹਦੇ ਪੁੜੇ ਪਾੜੇ ਚੱਕੂ ਕਰਮ ਵਾਲੀ ਇਹ।
ਹਾਂ ਲੈ ਹੁਣ ਧਾਰਾਂ ਮਾਰ ਦੇ, ਨਿਆਣਾ ਪਾ, ਨਿਆਣਾ ਪਾ ਕੇ ਧਾਰਾਂ ਮਰਵਾ ਦਿਆ।
ਤੇ ਲੱਖੇ ਜੀ ਹੁਣ ਆਪਾਂ ਨਿਆਣਾ ਪਾ ਕੇ ਧਾਰਾ ਮਾਰ ਗਏ।
ਲਗਾਂਦਾ ਕਰਾਓ ਜਹਣੀ ਨਾਣਾ ਨਾ ਪਵਾਇਆ, ਲੱਤ ਲੁੱਤ ਨਾ ਮਾਰੇ।
ਹਾਂ ਹਾਂ ਪਤਾ ਨਹੀਂ ਜੱਸੇ ਮਾੜਾ ਪੁੱਤ ਮੂਹਰੇ ਆ ਜਾ ਮੇਮ ਨੂੰ ਮਾਏ।
ਬੱਚਾ ਲਾ ਲਾ ਮਾੜਾ ਜਿਹਾ, ਬੱਚਾ ਤਾਂ ਲੱਗਣਾ ਨਹੀਂ ਪਰ ਨਾ ਜੀ
ਹਾਂ ਹਾਂ ਬੱਚਾ ਤਾਂ ਨਾ ਇਹ ਚੁੰਗਣ ਲੱਗੇ ਲੱਖਾ ਜੀ
ਨਾ ਮੂਹਰੇ ਕਰ ਲਾ ਬੱਚਾ ਖਿੱਚ ਕੇ ਬਸ, ਹੋਰ ਨਹੀਂ ਕੋਈ ਚੱਕਰ।
ਨਾ, ਬੱਚੇ ਤਾਂ ਲੋੜ ਹੀ ਸੀਲ ਹੀ ਆ, ਸੀਲ ਤਾਂ ਆਪਾਂ ਹਰ ਇੱਕ ਵੀਡੀਓ 'ਚ ਲੱਖੇ ਬੋਲਦੇ ਹੁੰਦੇ ਆ।
ਹੂੰ ਹੂੰ
ਗਰਮ ਤਾਂ ਆਪਾਂ ਵੀਰੇ ਵੱਡੇ ਭਰਾ ਗਾਂ ਹੋਈ ਨਹੀਂ ਕਰਦੇ।
ਸਹੀ ਆ।
ਲੱਖੇ ਆਏਗਾ ਇੱਧਰ ਦੀ, ਮੂਹਰਲੇ ਪਾਸੇ ਦੀ ਆਉਣਾ।
ਲੈ ਮੈਂ ਇੱਧਰ ਮੂਹਰਲੇ ਪਾਸੇ ਦੀ ਆਉਣਾਗਾ।
ਲੈ ਆਹ ਮੂਹਰਲਾ ਥਣਾ ਲੱਖੇ,
ਹਾਂ ਹਾਂ
ਠੀਕ ਹੈ ਜੀ।
ਠੀਕ ਹੈ ਜੀ,
ਆਹ ਪਰਲਾ ਮੂਹਰਲਾ ਜੀ,
ਠੀਕ ਹੈ ਜੀ।
ਆ ਖੜ ਜੇ ਮਾੜੇ, ਬਸ ਬਸ।
ਕਰ ਪਿੱਛੇ ਲੱਤ ਓਏ।
ਆਹ ਹੋਰਲਾ ਮੂਰਲਾ ਮਗਰਲਾ ਜੀ।
ਹਾਂ, ਬਹਿਣੀ ਸਾਈਡ ਦਾ ਆਹ ਕਵੈਣੀ ਸਾਈਡ ਦਾ ਮਗਰਲਾ ਹੋ ਗਿਆ।
ਅਲੇ ਨਾਲ ਦੀ ਨਾਲ ਹੀ ਛੱਲ ਕਰਤੀ ਆ, ਪਸ਼ੂ ਦਾ ਹੁੰਦਾਗਾ।
ਨਾਲ ਦੇ ਛੱਡ। ਹਾਂ, ਆ ਬਹਿਣੀ ਸਾਈਡ ਆ ਪਰਲਾ ਮਾਰੀ ਬਹਿਣੀ ਸਾਈਡ। ਹਾਂ ਹਾਂ ਹਾਂ, ਬਹਿਣੀ ਸਾਈਡ ਮੂਹਰਲਾ।
ਆਹ ਜੀ।
ਹਾਂ, ਠੀਕ ਹੈ।
ਲੈ ਲੱਖੇ, ਉਹ ਤਾਂ ਕੋਈ ਗੱਲਬਾਤ ਹੀ ਨਹੀਂ ਗੀ ਆਪਣੀ ਮਾਰ।
ਠੀਕ।
ਨਾਲੇ ਤੈਨੂੰ ਪਤਾ ਵੀ ਆਪਾਂ ਵੀਡੀਓ ਉਸੇ ਦੀ ਪਾਉਣੇ ਹੁੰਦੇ ਜਿਹੜੀ ਸੀਲ ਤੇ ਠੰਡੀ ਹੋਵੇ।
ਹੂੰ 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 ਮਤਲਬ ਜੇਰ ਨੂੰ ਜ਼ੋਰ ਮਾਰ ਦੇਣਾ ਹੁਣ ਨਾ।
ਹਾਂ ਹਾਂ, ਜੇ ਬਾ ਪਾਣੀ ਪੂਣੀ ਪਾ ਕੇ ਕਰਮਲ ਨੇ ਜੇ ਸੜ ਦੇਣੀਆਂ ਨੇ
ਹੂੰ, ਸੋਹਣਾ ਮਤਲਬ ਬਾਰਾਂ ਤੇਰਾਂ ਚੌਦਾਂ ਕਿਲੋ ਤਾਂ ਹੁਣ ਵੀ ਆਰਾਮ ਨਾਲ ਪਾ ਦੂਗੀ,
ਆਰਾਮ ਨਾਲ, ਆਰਾਮ ਨਾਲ ਬਾਈ ਯਾਰ। ਹੁਣ ਐਵੇਂ ਵੀਡੀਓ ਤੇ ਕਹਿੰਦੇ ਅਠਾਰਾਂ ਕਿਲੋ ਤੋਂ ਕੀ ਫਾਇਦਾ, ਐਵੇਂ ਲੋਕ ਬਾਈ ਮੁੜ ਕੇ ਪੁੱਠਾ ਸਿੱਧਾ ਬੋਲਦੇ, ਉਹਦਾ ਫਾਇਦਾ ਨਹੀਂ ਕੋਈ।
ਉਹਦਾ ਕੋਈ ਫਾਇਦਾ ਨਹੀਂਗਾ। ਹੂੰ, ਲੈ ਮੂੰਹਾਂ ਤੁਹਾਨੂੰ ਦਿਖਾ ਦੇਣਾ ਮਿੱਤਰੋ, ਮੂੰਹਾਂ ਦੇਖ ਲਓ ਬਾਈ ਕਹਿੰਦਾ ਦੂਜਾ ਸੂਆ ਹੈ।
ਗਰਮੀ ਗੁਰਮੀ ਵਾਲਾ ਵਧੀਆ ਤੋਹਫਾ ਹੈ।
ਹਾਂ, ਗਰਮੀ ਵਾਲਾ ਤੋਹਫਾ ਹੈ। ਤੇ ਹੁਣ ਆਪਾਂ ਰੇਟ ਕਰਦੀ ਫਿਰ ਦਾ ਕਿੰਨਾ ਕਰਨਾ
ਹਾਂਜੀ, ਰੇਟ ਕਰਾਂਗੇ। ਮੁੱਲ ਦਾ ਛਿਆਲੀ ਹਜ਼ਾਰ ਰੁਪਈਆ, ਮਾਨਤਾਨ ਵੀ ਕਰਾਂਗੇ।
ਮਾਨ ਤਾਂ ਬਿਲਕੁਲ।
ਅੱਛਾ, ਗੱਲ ਹੋਰ ਆ,
ਹਾਂ,
ਤੀਹ ਕਿਲੋਮੀਟਰ ਤੱਕ ਕੋਈ ਕਿਰਾਇਆ ਨਹੀਂ।
ਤੀਹ ਕਿਲੋਮੀਟਰ ਤੱਕ ਜਿਹਨੂੰ ਐ ਮੰਨ ਲਾ ਇੱਥੇ ਪਰ ਆਈਏ ਖੜਿਆ, ਇੱਧਰ ਜਿਵੇਂ ਭੁੱਚ ਤੱਕ ਭੇਜਣੀ ਹੈਗੀ, ਰਾਮਪੁਰੇ ਭੁੱਚੋ।
ਮੰਨ ਕੇ ਕੋਈ ਪੰਜਾਹ ਲਾਉਂਦਾ, ਜੇ ਕੋਈ ਪੰਜਾਹ ਲਾਉਂਦਾ ਤਾਂ ਵੀਹ ਕਿਲੋਮੀਟਰ ਦਾ ਕਿਰਾਇਆ ਲਿਆ ਜਾਊਗਾ।
ਹਾਂ,
ਅੱਜ ਆਫਰ ਆ ਗਈ, ਮੈਂ ਤੀਹ ਕਿਲੋਮੀਟਰ ਆਪਾਂ ਛੱਡਣਾ ਹੀ ਛੱਡਣਾ ਵੀਰੇ।
ਅੱਛਾ, ਇਹ ਵੀ ਠੀਕ ਆ। ਤੀਹ ਛੱਡਣਾ ਹੀ ਛੱਡਣਾ ਤੀਹ ਤਾਂ, ਤੇ ਨਾਲੇ ਨਾਲੇ ਛਿਆਲੀ ਚੋਂ ਮਾਨਤਾਨ ਕਰਨਾ।
ਨਾਲੇ ਛਿਆਲੀ ਚੋਂ ਮਾਨਤਾਨ, ਨਾਲੇ ਤੀਹ ਕਿਲੋਮੀਟਰ ਉਹ ਕਰਨਾ।
ਠੀਕ ਆ, ਠੀਕ ਆ। ਲੈ ਤਾਜੀ ਸੂਈ ਮਿੱਤਰੋ ਬਹਿੜ ਆ ਗਈ ਬਾਈ ਕੋਲੇ, ਜਿਹੜੇ ਭਰਾ ਨੂੰ ਪਸੰਦ ਆਈ ਆ ਧਾਰਾ ਧੁਰਾ ਮਾਰ ਕੇ ਤਸੱਲੀ ਕਰਕੇ ਲਿਆ ਸਕਦੇ ਹੋਗੇ। ਤੇ ਬਾਕੀ ਮੁੱਲ ਤੁਹਾਨੂੰ ਵਿੱਚ ਕਰਦਾ, ਬਿਲਕੁਲ ਜਾਇਜ਼ ਆ ਰੇਟ ਆ। ਬਾਕੀ ਦੇਖੋ ਜਿਹੜਾ ਭਰਾ ਖਰੀਦੂਗਾ ਉਹਦਾ ਮਨ ਖੜਨਾ ਚਾਹੀਦਾ ਵੀ ਕਿੱਦਾਂ ਕੋਈ ਉਹਨੇ ਰੇਟ ਸਮਝਣਾ ਹਨਾ।
ਹਾਂ।
ਧੰਨਵਾਦ ਜੀ।